ਰੁਪਿੰਦਰ।
ਹਾਂਜੀ ਮੰਮੀ, ਆ ਜਾਓ।
ਬੇਟਾ, ਤੁਸੀਂ ਕਹਿੰਦੇ ਸੀ ਮੈਂ ਜਾਣਾ ਪਿੰਡ ਆਪਣੇ, ਤੇ ਜਾਓ ਹੋ ਆਓ। ਅੱਜ ਲਵਲੀ ਨੂੰ ਛੁੱਟੀ ਵੀ ਆ।
ਮੰਮੀ, ਅਸੀਂ ਤਾਂ ਤੁਹਾਡੇ ਵੱਲ ਹੀ ਵੇਖਣ ਦੇ ਕਿ ਤੁਸੀਂ ਦੱਸੋਗੇ ਤੇ ਫਿਰ ਅਸੀਂ ਜਾਵਾਂਗੇ, ਤੁਸੀਂ ਦੱਸਿਆ ਨਹੀਂ ਕੁਛ।
ਨਹੀਂ ਨਹੀਂ, ਮੈਂ ਤਾਂ ਉਹਦੀ ਛੁੱਟੀ ਦਾ ਵੇਖਣਾ ਹੁੰਦਾ ਨਾ, ਤੇ ਅੱਜ ਛੁੱਟੀ ਆ ਤੇ ਤੁਸੀਂ ਹੋ ਆਓ, ਕੋਈ ਗੱਲ ਨਹੀਂ।
ਤੇ ਮੰਮੀ, ਤੁਸੀਂ ਵੀ ਨਾਲ ਚੱਲੋ ਹਾਂ।
ਨਹੀਂ ਬੇਟਾ, ਮੈਂ ਨਹੀਂ ਜਾਣਾ, ਮੈਂ ਦੋ ਵਾਰ ਹੋ ਆਈ ਅੱਗੇ। ਕੋਈ ਗੱਲ ਨਹੀਂ, ਫਿਰ ਕਿਤੇ ਜਾਊਂਗੀ ਤੁਹਾਡੇ ਨਾਲ। ਤੁਸੀਂ ਨਹੀਂ ਨਹੀਂ, ਤੁਸੀਂ ਦੋਵੇਂ ਜਾਣੇ ਜਾਓ ਤੇ ਜਾਓ, ਜਾ ਕੇ ਮਿਲ ਕੇ ਆਓ, ਠੀਕ ਆ ਨਾ?
ਮੰਮੀ, ਚੱਲ ਜਾਗਾ ਫਿਰ ਕੀ ਆ। ਚਲ ਠੀਕ ਹੈ, ਹੁਣ ਪੁੱਛਾਂ ਲਵਲੀ ਨੂੰ।
ਜਾਓ, ਕਰ ਲਓ ਤਿਆਰੀ ਆਪਣੀ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਮੈਂ ਝਾੜੂ ਮਾਰ ਲਾਂ, ਫਿਰ ਪੁੱਛ ਲੈਣੀ।
ਠੀਕ।
ਲਵਲੀ।
ਹਾਂਜੀ।
ਤੁਸੀਂ ਇੱਥੇ ਲੰਮੇ ਪਏ ਆ, ਅੱਜ ਕੰਮ ਤੇ ਨਹੀਂ ਗਏ?
ਉਹ ਅੱਜ ਮੈਨੂੰ ਨਾ ਸਵੇਰੇ ਫੋਨ ਆ ਗਿਆ ਸੀ।
ਅੱਛਾ।
ਤੇ ਉਹ ਕਹਿਣ ਡੇ ਵੀ ਅੱਜ ਨਾ ਆਇਓ।
ਤੇ ਮੈਨੂੰ ਦੱਸ ਦਿਆ ਕਰੋ ਨਾ ਮਾੜਾ ਜਿਹਾ ਸਵੇਰੇ।
ਮੈਨੂੰ ਕਿਹੜਾ ਪਤਾ ਸੀ? ਉਹ ਤੇ ਉਦਾਂ ਹੀ ਉਹਨਾਂ ਦਾ ਫੋਨ ਆ ਗਿਆ ਮੈਨੂੰ।
ਚਲ ਠੀਕ ਆ। ਤੇ ਉਹ ਮੈਂ ਨਾ ਝਾੜੂ ਲਾਉਂਦੀ ਸੀ ਤੇ ਮੰਮੀ ਆ ਗਈ ਉੱਤੇ ਹੀ।
ਆਹੋ।
ਤੇ ਆਖਣ ਦੇ ਸੀ ਕਿ ਜੇ ਪਿੰਡ ਜਾਣਾ ਵਾ ਤੇ ਹੋਇਆ ਜਾ ਕੇ।
ਨਹੀਂ, ਇੱਕ ਵਾਰੀ ਪੁੱਛ ਲੈਣਾ ਸੀ ਨਾ ਚੰਗੀ ਤਰ੍ਹਾਂ ਤੁਸੀਂ।
ਮੈਂ ਮੰਮੀ ਨੂੰ ਪੁੱਛ ਲਿਆ ਵਾ, ਉਹ ਆਪ ਹੀ ਆਖਣ ਦੇ ਸੀ ਵੀ ਜਾਣਾ ਵਾ ਤੇ ਹੋ ਆਓ, ਜਦੋਂ ਛੁੱਟੀ ਹੈ ਲਵਲੀ ਨੂੰ।
ਤੇ ਅੰਮਾ ਜੀ ਨੂੰ ਆਪ ਹੀ ਕਹਿ ਲੈਣਾ ਸੀ ਤੁਸੀਂ ਵੀ ਚਲੋ।
ਮੰਮੀ ਕਹਿੰਦੀ ਮੈਂ ਨਹੀਂ ਗਾ ਜਾਣਾ। ਉਹ ਕਹਿੰਦੀ ਮੈਂ ਅੱਗੇ ਵੀ ਦੋ ਚਾਰ ਵਾਰ ਹੋ ਆਈ ਹਾਂ ਤੇ ਹੁਣ ਤੁਸੀਂ ਹੋ, ਮੈਂ ਫੇਰ ਚੱਲ ਜੂੰਗੀ।
ਚਲੋ ਵੇਖ ਲਓ ਫਿਰ, ਕਰ ਦਿਓ ਲੀੜੇ ਪ੍ਰੈਸ ਤੇ ਮੈਂ ਨਹਾ ਨੂਹ ਲਵਾਂ।
ਕੱਢਾਂ ਕੱਪੜੇ ਫਿਰ ਮੈਂ?
ਆਹੋ। ਕੱਲ ਤੁਸੀਂ ਸ਼ਹਿਰ ਵੱਲੋਂ ਵੀ ਕਹਿਣ ਡੇ, ਚੱਲ ਪਿੰਡੋਂ ਹੋ ਆਉਂਦੇ ਆ।
ਚੱਲ ਮੈਂ ਪ੍ਰੈਸ ਕਰਨੀ, ਜਾਓ ਤੁਸੀਂ।
ਕਰ ਲਓ, ਕਰ ਲਓ।
ਇਦਾਂ ਕਰਦੀ ਆ, ਛੇਤੀ ਛੇਤੀ ਕੱਪੜੇ ਨਾ ਪ੍ਰੈਸ ਕਰਦਾਂ, ਮੁੜ ਕੇ ਆਪਣੇ ਵੀ ਕਰ ਲੈਂਦੀ ਆ। ਇਹਨਾਂ ਮੁੜ ਕੇ ਮੈਨੂੰ ਤਿਆਰ ਹੀ ਨਹੀਂ ਹੋਣ ਦੇਣਾ, ਫਿਰ ਛੇਤੀ ਛੇਤੀ ਪਾ ਦਿੰਦੇ ਆ।
ਲੈ, ਮੈਂ ਸੂਟ ਖੱਟੇ ਰੰਗ ਦਾ ਪਾਇਆ ਆ ਤੇ ਤੁਸੀਂ ਲਾਲ ਪੱਗ ਬੰਨ੍ਹ ਲਈ ਆ।
ਉਹ ਯਾਰ, ਪਹਿਲਾਂ ਤੂੰ ਹੋਰ ਕੋਈ ਪਾ ਕੇ ਬੈਠੀ ਸੀ।
ਤੇ ਤੁਸੀਂ ਇੰਨਾ ਟਾਈਮ ਲਾਉਣਾ ਸੀ ਪੱਗ ਬੰਨ੍ਹਦੇ, ਮੈਂ ਦੂਜਾ ਨਹਾ ਕੇ ਪਾ ਵੀ ਆਈ ਆ।
ਪੱਗ ਬੰਨ੍ਹਦੇ ਨੂੰ ਟਾਈਮ ਲੱਗਦਾ ਹੀ ਆ।
ਉਹ ਜਾਓ ਗਾਂਹ।
ਇਹ ਕਿਹੜੀ ਚੁੰਨੀ ਆ ਵੀ ਦੋ ਵਾਲ ਆਉਣੇ ਆ?
ਚੱਲ ਠੀਕ ਆ।
ਚੱਲ ਕੋਈ ਨਹੀਂ, ਫੁੱਲ ਹੈ ਹੀ ਆ ਲਾਲ ਵਿੱਚ, ਕੋਈ ਨਹੀਂ, ਰਲ ਜਾਣਾ ਵਾ।
ਲਾਲ ਕਿੱਡਾ ਉੱਥੇ ਬੰਨ੍ਹ ਕੇ ਬਹਿ ਗਏ, ਏਦਾਂ ਤੇ ਵਿਆਹ ਹੋਣਾ ਹੁੰਦਾ ਫਿਰ।
ਉਹ ਚੱਲ ਕੋਈ ਗੱਲ ਨਹੀਂ, ਆਹ ਵੀ ਫੁੱਲ ਹੈਗੇ ਤੇਰੀ ਚੁੰਨੀ 'ਚ ਲਾਲ।
ਚੱਲ ਠੀਕ ਹੈ, ਜੋ ਪਾ ਲਿਆ ਹੁਣ ਚਲੋ।
ਆਹੋ।
ਛੇਤੀ ਕਰ ਲਓ ਹੁਣ ਗਾਂਹ।
ਓਹੋ, ਪਾ ਲੈਣਾ ਵਾ, ਰੁਕ ਜਾ ਹਾਂ 2 ਮਿੰਟ। ਉਹ ਯਾਰ, ਨਾਲੇ ਜਾਣਾ ਵਾ ਸਹੁਰੇ, ਉੱਥੇ ਅੱਜ ਸੇਵਾ ਪਾਣੀ ਹੋਣੀ ਆ, ਹੈਂ? ਉਹਨਾਂ ਨੂੰ ਕਿਹਾ ਠੰਡਾ ਠੁੰਡਾ ਲੈ ਆਓ ਭਾਈ।
ਆਹੋ, ਸੇਵਾ ਹੋਣੀ ਕਿੱਡੀ, ਉੱਥੇ ਪਹਿਲੀ ਵਾਰ ਚੱਲਿਆ ਆ ਹਨਾ।
ਦੱਸ, ਭਾਵੇਂ ਦੂਜੀ ਵਾਰੀ ਜਾਣਾ, ਭਾਵੇਂ ਪਹਿਲੀ ਵਾਰੀ, ਹੈ ਤੇ ਜਵਾਈ ਆ ਨਾ ਉੱਥੋਂ।
ਤੇ ਛੇਤੀ ਕਰੋਗਾ, ਤਿਆਰ ਹੋ ਛੇਤੀ।
ਚੱਲ ਫਿਰ ਮੈਂ ਆ ਗਿਆ ਜੀ।
ਮੈਂ ਪਹਿਲਾਂ ਤਿਆਰ ਹੋ ਗਈ ਤੇ ਤੁਹਾਡਾ ਫਿਰ ਉਹ ਹਾਲ।
ਓਏ ਆ ਗਿਆ ਭਰਾ।
ਮੰਮੀ।
ਹਾਂ ਪੁੱਤ।
ਆਪਾਂ ਨਾ ਤਿਆਰ ਹੋ ਗਏ ਆ ਤੇ ਲਵਲੀ ਤਿਆਰ ਹੋਣ ਡਏ ਆ।
ਅੱਛਾ।
ਤੇ ਆਪਾਂ ਚੱਲੇ ਸੀ ਹੁਣ।
ਤੇ ਬੇਟਾ, ਇੱਕ ਮਿੰਟ ਨਾ, ਆਪਣਾ ਪਰਸ ਲੈ ਕੇ ਆਓ।
ਮੰਮੀ, ਪਰਸ ਉਹ ਕਰਨਾ?
ਕੁਛ ਨਹੀਂ, ਜਾ ਲੈ ਕੇ ਆਓ ਤੁਸੀਂ, ਫਿਰ ਮੈਂ ਦੱਸਦੀ ਆ।
ਹਾਂਜੀ, ਦੱਸੋ। ਮੰਮੀ, ਇੰਨੇ ਪੈਸੇ?
ਪੁੱਤ, ਫਿਰ ਕੀ ਆ? ਆ ਲੈ ਫੜ। ਇਹ ਆਪਣੇ ਕੋਲ ਰੱਖ।
ਮੰਮੀ, ਇਹ ਕੀ ਕਰਨੇ ਆ? ਲਵਲੀ ਚੱਲਿਆ ਵਾ ਨਾਲ।
ਮੇਰੀ ਗੱਲ ਸੁਣੋ ਨਾ, ਲਵਲੀ ਭਾਵੇਂ ਤੇਰੇ ਨਾਲ 100 ਵਾਰੀ ਚੱਲਿਆ ਵਾ, ਠੀਕ ਆ ਨਾ, ਪਰ ਫਿਰ ਵੀ ਆਪਣਾ ਦਿਲ ਕਰਦਾ ਹੀ ਆ ਨਾ ਕੋਈ ਚੀਜ਼ ਲੈਣ ਨੂੰ। ਤੇ ਹਰ ਚੀਜ਼ ਲੈਣ ਲੱਗਾ ਜ਼ਰੂਰੀ ਥੋੜੀ ਆ ਵੀ ਹੱਥ ਅੱਡਾ ਕੇ ਮੰਗਣਾ ਹੀ ਹੁੰਦਾ ਸਭ ਕੁਛ। ਆ ਲੈ ਫੜ ਮੇਰੀ ਧੀ, ਜੋ
ਮੰਮੀ, ਥੋੜੇ ਵਾਧੂ ਤੇ ਕਿੰਨੇ ਹੀ ਪੈਸੇ।
ਕੋਈ ਗੱਲ ਨਹੀਂ, ਕਿੰਨੇ ਕੁ ਪੈਸੇ ਆ, ਕੋਈ ਗੱਲ ਨਹੀਂ, ਅੱਜ ਕੱਲ ਆਉਂਦਾ ਹੀ ਕੀ ਆ, ਠੀਕ ਆ ਨਾ?
ਚਲੋ ਮੰਮੀ, ਚੱਲੇ ਫਿਰ ਆਪਾਂ।
ਹਾਂ, ਤੇ ਮਨ ਨਹੀਂ ਤਰਸਾਉਣਾ। ਹਾਂਜੀ। ਜਿਹੜੀ ਚੀਜ਼ ਨੂੰ ਦਿਲ ਕਰੂ ਨਾ, ਉਹ ਲੈ ਲਈਂ ਮੇਰੀ ਧੀ।
ਠੀਕ ਆ ਮੰਮੀ।
ਚੱਲ ਠੀਕ ਆ।
ਆ ਤੇ ਕਿੰਨੇ ਹੀ ਪੈਸੇ ਆ, ਕਹਿੰਦੀ 4000 ਰੁਪਈਆ ਆ। 4000 ਰੁਪਈਆ ਦੇ ਵਾਸਤੇ ਕੱਖ ਵੀ ਨਹੀਂ ਆ। ਕਿੰਨੇ ਪੈਸੇ ਆ? ਚੱਲ ਕੋਈ ਨਹੀਂ, ਬਹਾਨਾ ਮਾਰ ਦੂੰਗੀ, ਖਾ ਪੀ ਲਿਆ, ਵੀਰ ਆਪਣੇ ਨੂੰ ਦੇ ਦੂੰਗੀ।
ਯਾਰ, ਸਿਲੰਡਰ ਤੇ ਖਾਲੀ, ਮੇਰਾ ਤਾਂ ਭਰਾ ਹੀ ਲਿਆਉਣਾ ਵਾ।
ਡੈਡੀ ਜੀ, ਕਿੱਥੋਂ ਆਏ ਜੀ?
ਓ ਯਾਰ, ਸਿਲੰਡਰ ਖਾਲੀ, ਮੈਂ ਤੇਰਾ ਭਰਾ ਲਿਆਉਣੇ ਆ।
ਤੇ ਅਸੀਂ ਆ ਗਏ ਫਿਰ ਇੱਥੇ ਪਿੰਡੋਂ ਹੋਈ।
ਮੇਰੀ ਗੱਲ ਸੁਣੀਂ, ਕਾਹਲੀ ਨਾ ਕਰੀਂ ਮੇਰਾ ਪੁੱਤ, ਹੈਂ? ਜੇ ਰਾਤ ਨੂੰ ਕਹਿਣਾ ਤੇ ਰਹਿ ਪਈਂ।
ਨਹੀਂ, ਮੈਂ ਸਵੇਰੇ ਜਾਣਾ ਡਿਊਟੀ ਤੇ।
ਹੈਂ?
ਉਹ ਤੇ ਅੱਜ ਉਦਾਂ ਹੀ ਫੋਨ ਆ ਗਿਆ ਉਹਨਾਂ ਦਾ, ਛੁੱਟੀ ਕਰਤੀ ਉਹਨਾਂ ਨੇ।
ਨਾਲੇ ਨਾ ਮੇਰਾ ਪੁੱਤ ਗੱਡੀ ਹੌਲੀ ਚਲਾਇਆ ਕਰ।
ਉਹ ਕੋਈ ਨਹੀਂ ਡੈਡੀ, ਤੁਸੀਂ ਨਾ ਟੈਨਸ਼ਨ ਲਓ।
ਓਏ ਅੱਜ ਕੱਲ ਤੇ ਪੁੱਤ ਕਹਿੰਦਾ ਕੁੱਤਾ ਥੱਲੇ ਆ ਤੇ ਲੋਕੀ 4-5 ਲੱਖ ਰੁਪਏ ਐਵੇਂ ਮੰਗ ਲੈਂਦੇ ਆ।
ਓਏ ਆਹੋ, ਉਹ ਤਾਂ ਤੁਹਾਡੀ ਗੱਲ ਠੀਕ ਆ।
ਠੀਕ ਨਹੀਂ?
ਆਹੋ।
ਚਲੋ ਮੇਰਾ ਪੁੱਤ, ਫਿਰ ਆ ਜੀਂ ਟਾਈਮ ਨਾਲ।
ਕੋਈ ਨਹੀਂ, ਅਸੀਂ ਆ ਜਾਣਾ ਸ਼ਾਮ ਨੂੰ।
ਹਾਂ।
ਹਾਂ।
ਚੰਗਾ, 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 ਚਲੋ।
ਮਾਤਾ ਜੀ, ਵੀਰ ਨਹੀਂ ਲੱਭਣ ਡਿਆ ਕਿਤੇ ਵੀ, ਨਾ ਭਾਬੀ ਲੱਭਣ ਡਏ, ਕਿੱਥੇ ਗਏ ਆ?
ਜਾਣਾ ਕਿੱਥੇ ਆ ਬੇਟਾ ਉਹਨਾਂ ਨੇ? ਉਹ ਕਹਿੰਦੀ ਸੀ ਕਿੰਨੇ ਦਿਨਾਂ ਦੀ ਕਿ ਮੇਰਾ ਦਿਲ ਕਰਦਾ ਆਪਣੇ ਪੇਕੇ ਜਾਣ ਨੂੰ।
ਅੱਛਾ।
ਤੇ ਅੱਜ ਲਵਲੀ ਦੀ ਛੁੱਟੀ ਸੀਗੀ। ਤੇ ਮੈਂ ਕਿਹਾ ਚਲੋ ਹੈਗਾ ਟਾਈਮ ਤੇ ਚੱਲ ਜਾਓ, ਅੱਜ ਮਿਲ ਗਿਲ ਆਓ।
ਲੈ, ਸਹੁਰੇ ਗਿਆ ਫਿਰ, ਅੱਜ ਸੇਵਾ ਹੋਊ ਪੂਰੀ, ਹੈਂ?
ਹੋਰ।
ਤੇ ਯਾਰ ਮੈਂ ਵੀ ਅੱਜ ਘਰੇ ਹਾਂ, ਮੈਨੂੰ ਦੱਸਦਾ, ਮੈਂ ਨਾਲ ਚੱਲ ਜਾਂਦਾ।
ਉਹ ਬੇਟਾ ਸਮਝਿਆ ਕਰ, ਦੋਵਾਂ ਨੂੰ ਟਾਈਮ ਦੇਣਾ ਚਾਹੀਦਾ ਵਾ ਨਾ। ਚਲੋ ਗੱਲਾਂ ਬਾਤਾਂ ਕਰਨਗੇ ਹਨਾ।
ਆਹੋ ਚਲੋ, ਜੇ ਘੁੰਮਣਾ ਫਿਰਨਾ ਹੋਏਗਾ ਕਿਤੇ ਚੱਲ ਵੀ ਜਾਣਗੇ ਨਾ।
ਹਾਂ, ਚੱਲ ਵੀ ਜਾਣਗੇ।
ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਵਾ। ਤੁਸੀਂ ਕੀ ਕਰਨ ਲੱਗੇ?
ਮੈਂ ਕੁਛ ਨਹੀਂ, ਥੋੜਾ ਜਿਹਾ ਕੰਮ ਹੀ, ਮੈਂ ਚੱਲ ਕਰ ਹੀ ਲੈਨੀ ਆ।
ਚਲੋ ਕਰ ਲਓ ਫਿਰ, ਮੈਂ ਇੱਥੇ ਬਾਹਰ ਹੀ ਹਾਂ, ਹੈਂ।
ਚੱਲ ਠੀਕ ਆ। ਚੱਲ ਵਧੀਆ ਵਾ, ਛੁੱਟੀ ਵੀ ਕਦੀ ਕਦੀ ਹੁੰਦੀ ਆ ਮੁੰਡੇ ਨੂੰ। ਹੁਣ ਦੇ ਗਏ ਨਾ, 2-3 ਮਹੀਨੇ ਇਹਨਾਂ ਦੇ ਲੰਘ ਜਾਣੇ ਆ। ਚੱਲ ਜੋਬਨ ਵੀ ਘਰ ਹੀ ਆ ਨਾ, ਚਾਹ ਬਣਾ ਲੈਨੀ ਆ। ਇਹਦੇ ਪੱਜ ਨਾਲ ਮੈਂ ਵੀ ਪੀ ਲੂੰਗੀ।
ਨੀ ਸ਼ਰਨ, ਨੀ ਸ਼ਰਨ, ਉੱਠ ਪੁੱਤ, ਤੈਨੂੰ ਕੰਮ ਦੱਸਾਂ।
ਹਾਂਜੀ।
ਮੈਂ ਕਿਹਾ ਵੀ ਰੁਪਿੰਦਰ ਹੁਣੀ ਆਉਣ ਵਾਲੇ ਨੇ ਤੇ ਉੱਠ ਕੇ ਤੇ ਕੋਈ ਸਫਾਈ ਸਫੂਈ ਕਰ ਲਾ, ਮਾੜਾ ਜਿਹਾ ਪੋਚਾ ਪਾਚਾ ਲਾ ਲਾ।
ਮੰਮੀ, ਹੁਣੇ ਤੇ ਤੁਹਾਨੂੰ ਰੋਟੀ ਖਵਾ ਕੇ ਤੇ ਵਿਹਲੀ ਹੋ ਕੇ ਤੇ ਘੜੀ ਲੰਮੇ ਪਈ ਆ, ਤੇ ਠੀਕ ਹੀ ਆ, ਇੱਥੇ ਸਫਾਈ ਕਾਹਦੀ ਕਰਾਂ ਮੈਂ?
ਚੱਲ ਕੋਈ ਨਹੀਂ ਪੁੱਤ, ਫਿਰ ਵੀ ਹੱਥ ਮਾਰ ਲੈ, ਜਵਾਈ ਭਾਈ ਉਹਨਾਂ ਦਾ ਤਾਂ ਘਰ ਬੜਾ ਵਧੀਆ। ਤੇ ਜਾ ਕੇ ਵੇਖੀਂ, ਉਹਨਾਂ ਦਾ ਤਾਂ ਘਰ ਕਿਤੇ ਇਦਾਂ ਚਮਕਦਾ ਵਾ, ਬਹੁਤਾ ਹੀ ਸੋਹਣਾ ਘਰ ਵਾ। ਤੇ ਮੇਰੀ ਧੀ ਉੱਠ ਕੇ ਹੱਥ ਮਾਰ ਲਾ ਤੇ ਆਹ ਚੀਜ਼ਾਂ ਚੂਜ਼ਾਂ ਨੂੰ ਜਾਲਾ ਜੂਲਾ ਲਾ ਲਈਂ, ਕੋਈ ਲੱਗਾ ਨਾ ਹੋਵੇ।
ਮੰਮੀ, ਚੀਜ਼ ਕੋਈ ਹੋਵੇ ਤੇ ਫੇਰ ਹੀ ਵੇਖਾਂ ਨਾ।
ਚੱਲ ਕੋਈ ਨਹੀਂ ਪੁੱਤ, ਆਪੇ ਮਹਾਰਾਜ ਨੇ ਤੁਹਾਨੂੰ ਵੀ ਬਥੇਰੀਆਂ ਦੇ ਦੇਣੀਆਂ ਵਾ। ਜਾ ਉੱਠ ਮੇਰੀ ਧੀ, ਇੰਨਾ ਕੁ ਕੰਮ ਕਰ ਲਾ, ਹੈਂ, ਤੇ ਮੈਂ ਨਾ ਹਵੇਲੀਓਂ ਜਾ ਕੇ ਗੋਹੇ ਲੈ ਆਵਾਂ ਤੇ ਅੱਗ ਬਾਲਣ ਵਾਲੀ ਬਣੂਗੀ, ਇਹ ਨਾ ਮੁੜ ਕੇ ਪ੍ਰਾਹੁਣੇ ਆ ਜਾਣ ਤੇ ਘਰ ਗੋਹੇ ਨਾ ਹੋਣ।
ਠੀਕ ਹੈ, ਠੀਕ ਹੈ, ਜਾਓ ਤੁਸੀਂ।
ਪੁੱਤ, ਮਾਰ ਲਾ ਹੱਥ ਤੇ ਆਹ ਕੁਰਸੀਆਂ ਵੀ ਪੂੰਝ ਲਈਂ। ਸਾਡਾ ਤਾਂ ਪ੍ਰਾਹੁਣਾ ਸ਼ੌਕੀਨ ਵੀ ਬੜਾ ਵਾ। ਮੈਂ ਉੱਥੇ ਗਈ ਹਾਂ ਤੇ ਹੱਥ ਮਾਰ ਮਾਰ ਵੇਂਹਦਾ ਸੀ। ਤੇ ਰੁਪਿੰਦਰ ਨੂੰ ਆਂਹਦਾ ਸੀ ਚੰਗੀ ਤਰ੍ਹਾਂ ਸਫਾਈ ਕਰ। ਤੇ ਉੱਠ ਮੇਰੀ ਧੀ, ਮੈਂ ਭੱਜ ਕੇ ਗੋਹੇ ਲੈ ਆਵਾਂ।
ਜੇ ਤੁਹਾਡਾ ਜਵਾਈ ਸ਼ੌਕੀਨ ਹੈ ਤੇ ਆਪਣੇ ਘਰ ਹੀ ਰਵੇ, ਇੱਥੇ ਕੀ ਕਰਨ ਆਉਂਦਾ ਵਾ? ਮੇਰੇ ਕੋਲ ਤੇ ਨਹੀਂ ਹੁੰਦਾ ਨਾ ਕੋਈ ਇੱਥੇ ਸਮਾਨ ਨਾ ਲੈਣਾ ਨਾ ਦੇਣਾ। ਚੱਲ ਰੁਪਿੰਦਰ ਆਏਗੀ ਨਾ, ਉਹਦੇ ਕੋਲ ਕੋਈ ਚੀਜ਼ ਤੇ ਲਵਾਂਗੀ। ਹੈ ਤੇ ਇਹ ਭੁੱਖੇ ਹੀ ਨੇ, ਇਹਨਾਂ ਨੇ ਤੇ ਮੈਨੂੰ ਕੋਈ ਬਣਾ ਕੇ ਦੇਣੀ ਨਹੀਂ। ਚੱਲ ਉਹ ਆਏਗੀ ਤੇ ਉਹਨੂੰ ਪਰਚਾ ਪਰਚੂ ਕੇ ਕੁਝ ਲਵਾਂਗੀ ਉਹਦੇ ਕੋਲ। ਇੰਨਾ ਨਹੀਂ ਹੈਗਾ ਕਿ ਝਾੜੂ ਦੂਜਾ ਰੱਖ ਲਈਏ।
ਜੱਗੀ ਪੁੱਤ, ਇਸ ਵੇਲੇ ਪਾਣੀ ਨਹੀਂ ਲਾਈਦਾ। ਧੁੱਪ ਦੇ ਨਾਲ ਇਹ ਪਾਣੀ ਕਿੱਦਾਂ ਗਰਮ ਹੋਇਆ ਵਾ। ਇਸ ਪਾਣੀ ਜਦੋਂ ਵੀ ਲਾਉਣਾ, ਸ਼ਾਮਾਂ ਨੂੰ ਲਾਈਦਾ ਹੁੰਦਾ।
ਉਹ ਮੰਮੀ, ਪਾਣੀ ਨਾ ਸੁੱਕਾ ਸੀ ਤੇ ਮੈਂ ਕਿਹਾ ਚੱਲ ਫੇਰ ਲਾ ਦਾਂ ਇੱਕ ਵਾਰੀ।
ਤੇ ਤੂੰ ਏਦਾਂ ਕਰ, ਪ੍ਰਾਹੁਣੇ ਆਉਣ ਵਾਲੇ ਆ ਤੇ ਜਾ ਕੇ ਦੁਕਾਨ ਤੋਂ ਸਮਾਨ ਲਿਆ, ਤੇ ਮੈਂ ਤੈਨੂੰ ਪੈਸੇ ਦਿੰਨੀ ਆ ਤੇ ਉੱਥੋਂ
ਉਹ ਤਾਂ ਮੈਂ ਲੈ ਆਉਂਦਾ, ਮੈਨੂੰ ਇਹ ਦੱਸੋ ਪ੍ਰਾਹੁਣੇ ਕਿਹੜੇ ਆਉਣ ਲੱਗੇ ਆ?
ਪੁੱਤ, ਰੁਪਿੰਦਰ ਹੁਣੀ ਆਉਣ ਲੱਗੇ ਨੇ।
ਅੱਛਾ, ਭੈਣ ਲੱਗੀ ਆਉਣ?
ਆ ਲੈ 60 ਰੁਪਈਏ ਤੇ ਇੱਕ ਬੋਤਲ ਲੈ ਆਈਂ ਠੰਡੇ ਦੀ, 20 ਕੁ ਵਾਲੀ ਲੈ ਆਈਂ।
ਉਹ ਮੰਮੀ, ਆਹ ਕਿੱਡੇ ਜੇ ਫੜਾਉਣਾ, ਤੁਹਾਨੂੰ ਪਤਾ ਨਾ ਮਹਿੰਗਾਈ ਕਿੱਦਾਂ ਅਸਮਾਨ ਤੇ ਚੜ੍ਹੀ ਹੈ, ਤੇ 60 ਰੁਪਈਆਂ ਤੇ ਕੀ ਹੋਣਾ ਵਾ?
ਪੁੱਤ, ਆਪਣੇ ਘਰ ਦੇ ਹਾਲਾਤ ਵੇਖੀਦੇ ਹੁੰਦੇ ਤੇ 10-10 ਦਾ ਭੁਜੀਆ ਤੇ ਬਿਸਕੁਟ ਲੈ ਆਈਂ ਤੇ ਛੇਤੀ ਆ ਜੀਂ।
ਉਹ ਭੁਜੀਆ ਤੇ ਠੀਕ ਆ, ਤੇ ਬੋਤਲ ਮੈਂ ਕਿੱਡੀ ਲੈ ਕੇ ਆਵਾਂਗਾ ਇਹਨਾਂ ਵਿੱਚੋਂ?
ਛੋਟੀ ਮਿਲ ਜਾਂਦੀ ਆ, 20-30 ਦੀ ਆਉਣੀ ਆ ਤਾਂ ਵਾਧੂ ਪੈਸੇ ਨੇ, ਫਿਰ ਵੀ ਤੇਰੇ 10-20 ਬਚ ਹੀ ਜਾਣੇ ਨੇ।
ਚਲੋ ਠੀਕ ਆ, ਆਹ ਪਾਣੀ ਬੰਦ ਕਰ ਦੇ ਫਿਰ ਮਾੜਾ।
ਹਾਂ, ਮੈਂ ਪਾਣੀ ਕਰ ਦਿੰਦੀ।
ਉਹ ਬੱਲੇ ਚੇਤਰ, ਕਿੱਦਾਂ, ਕੀ ਹਾਲ ਈ?
ਵਧੀਆ ਜੀ, ਵਧੀਆ, ਠੀਕ ਹੋ?
ਮੇਰੀ ਗੱਲ ਸੁਣ ਮੇਰਾ ਭਰਾ ਨਾ, ਪ੍ਰਾਹੁਣੇ ਲੱਗੇ ਘਰ ਆਉਣਾ ਤੇ ਛੇਤੀ ਕਰ, ਇੱਕ ਨਾ 20 ਨੇ ਠੰਡੇ ਦੀ ਬੋਤਲ ਦੇ ਦੇ ਤੇ 10 ਦਾ ਬਿਸਕੁਟ ਦਾ ਤੇ 10 ਦਾ ਭੁਜੀਆ ਕਰ ਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ।
ਉਹ ਨਾਲੇ ਪੱਖਾ ਪੁੱਖਾ ਲਾ ਲੈ, ਇੰਨੀ ਗਰਮੀ ਚੜੀ ਉੱਤੋਂ ਏਦਾਂ ਹੀ ਬੈਠਾ ਵਾਂ।
ਹਜੇ ਗਰਮੀ ਆਈ ਕਿੱਥੇ ਆ, ਅਜੇ ਤਾਂ ਆਉਣੀ ਆ।
ਉਹ ਯਾਰ, ਮੈਂ ਤਾਂ ਤੁਰਦਾ ਆਉਂਦਾ, ਮੈਨੂੰ ਤਾਂ ਉਦਾਂ ਹੀ ਮੈਂ ਹੰਭ ਗਿਆ ਹੁੰਦਾ ਤੇਰੇ ਤੇ।
ਸਮਾਨ ਤੇ ਜੱਗੀ ਭਾਈ ਤੁਹਾਡਾ ਪੈ ਗਿਆ ਜੇ, ਅੱਜ ਪ੍ਰਾਹੁਣਿਆਂ ਦੀ ਵਾਹਵਾ ਸੇਵਾ ਕਰਦਿਆਂ ਲੱਗੇ ਲੱਗਦਾ। ਨਾਲੇ ਤੁਹਾਡਾ ਸੂਤਰ ਆ, 30 40 ਚ ਪ੍ਰਾਹੁਣੇ ਸਾਰ ਲੈਂਦੇ ਸੀ।
ਉਹ ਭਰਾਵਾ, ਮਜ਼ਾਕ ਨਾ ਕਰ, ਛੇਤੀ ਕਰ, ਪ੍ਰਾਹੁਣੇ ਭਾਵੇਂ ਆ ਵੀ ਗਏ ਹੁਣ ਘਰ। ਆਹ ਲੈ ਫੜ ਪੈਸੇ ਕੱਟ।
ਆਹੋ 40 ਦੇ। ਚੱਲ 10 ਬਚ ਹੀ ਗਏ ਤੈਨੂੰ ਤਾਂ ਵੀ। ਤੂੰ ਫੜੋ 10 ਰੁਪਏ ਆਪਣੇ।
ਉਹ ਨਾਲੇ ਮੇਰਾ ਭਰਾ ਨਾ ਆਪਣੀ ਦੁਕਾਨਦਾਰ ਵੱਲ ਧਿਆਨ ਦਿਆ ਕਰ, ਠੀਕ ਆ? ਐਵੇਂ ਗੱਲਾਂ ਨਾ ਕਰਿਆ ਕਰ ਬਹੁਤੀਆਂ।
ਤੇ ਸਾਡੇ ਘਰ ਤੇ ਬੱਤੀ ਵੀ ਨਹੀਂ ਆਉਣ ਡਈ, ਤੇ ਚੱਲ ਪੱਖੀ ਪੁੱਖੀ ਝਾੜ ਕੇ ਤੇ ਰੱਖ ਲੈਨੀ ਆ, ਜੇ ਪ੍ਰਾਹੁਣਾ ਆਊਗਾ ਤੇ ਪੱਖੀ ਫੜਾ ਦਾਂਗੀ। ਇਹ ਨਾ ਹੋਊਗਾ ਟਾਈਮ ਦੇ ਟਾਈਮ ਲੱਭੇ ਹੀ ਨਾ।
ਮੰਮੀ, ਕੀ ਗੱਲ, ਇੱਥੇ ਇਕੱਲੇ ਬੋਲੀ ਜਾਣ ਦੇ ਜੇ ਹੈਂ?
ਵੇ ਪੁੱਤ, ਮੈਨੂੰ ਚੇਤਾ ਆਇਆ ਸੀ ਪੱਖੀ ਦਾ, ਮੈਂ ਕਿਹਾ ਬੱਤੀ ਤਾਂ ਆਉਣ ਨਹੀਂ ਡਈ ਤੇ ਚੱਲ ਪਹਿਲਾਂ ਹੀ ਪ੍ਰਬੰਧ ਕਰ ਲੈਨੀ ਆਂ।
ਅੱਛਾ। ਆਹੋ, ਚਲੋ ਵਧੀਆ ਗੱਲ ਆ, ਤੇ ਆਹ ਸਮਾਨ ਮੈਂ ਤੁਹਾਡਾ ਸਾਰਾ ਲਿਆਂਦਾ ਜੇ ਤੇ ਬਾਕੀ ਵੇਖ ਲਓ।
ਚੱਲ ਪੁੱਤ, ਚੰਗਾ ਕੀਤਾ ਈ। ਤੇ ਪੈਸਾ ਬਚਿਆ ਕਿ ਨਹੀਂ ਕੋਈ? ਆਹ ਵਧੀਆ ਕੀਤਾ ਈ, ਛੋਟੀ ਲਿਆਂਦੀ।
ਰੁਪਈਏ ਬਚੇ 20 ਕੁ।
ਚੱਲ ਠੀਕ।
ਆਹ 10 ਦਾ ਬਿਸਕੁਟ ਦਾ ਤੇ 10 ਦਾ ਭੁਜੀਆ ਲਿਆਂਦੇ ਨਾਲ।
ਆਹੋ, ਚੱਲ ਕੋਈ ਗੱਲ ਨਹੀਂ ਪੁੱਤ, ਬਥੇਰਾ।
ਠੀਕ ਆ।
ਤਾਂ ਹੁਣ ਇੱਕ ਕੰਮ ਕਰੀ, ਆ ਤੇਰੀ ਘਰ ਦੀ ਦੀ ਆਦਤ ਵਾ, ਛੇਤੀ ਨਾਲ ਚੀਜ਼ ਖਾਣ ਡੈ ਪੈਂਦੀ ਹੁੰਦੀ, ਤੇ ਉਹਨਾਂ ਦਾ ਭਗਤਾ ਕੇ ਜਿਹੜਾ ਵਧੂਗਾ ਨਾ ਪੀ ਲੂਗੀ।
ਹਾਂਜੀ।
ਚੱਲ ਤੇਰੇ ਪਿਓ ਨੂੰ ਵੀ ਘੁੱਟ ਪਿਆ ਲਿਆ ਜਾਊਗਾ, ਉਹਨੇ ਵਿਚਾਰੇ ਨੇ ਕਿਹੜਾ ਕਦੀ ਠੰਡਾ ਪੀਤਾ ਵਾ।
20 ਰੁਪਈਏ ਦਾ ਤਾਂ ਮੰਮੀ ਠੰਡਾ ਆਇਆ ਵਾ, ਗੱਲਾਂ ਤੁਸੀਂ ਏਦਾਂ ਡੇ ਕਹਿੰਦੇ ਤਾਂ ਸਾਰਾ ਟੱਬਰ ਹੀ ਪੀ ਲਏ ਹੈ।
ਉਹ ਗਲਾਸੀ 'ਚ ਥੋੜਾ ਥੋੜਾ ਪਾ ਦਾਂਗੇ, ਕੋਈ ਜ਼ਰੂਰੀ ਥੋੜੀ ਵੀ ਭਰ ਭਰ ਦੇਣੀਆਂ ਨੇ। ਤੇ ਜਾਂ ਇਦਾਂ ਕਰੂੰਗੀ, ਮਾਸੜੇ ਗੁਆਂਢੀਆਂ ਦੇ ਘਰੋਂ ਬਰਫ਼ ਪੁੱਛ ਲੈਣੀ,
ਚਲੋ ਆਹੋ, ਏਦਾਂ ਕਰ ਲਓ।
ਤੇਰੇ ਡੈਡੀ ਦਾ ਵੀ ਸਰ ਜਾਏਗਾ। ਲੈ ਫੜਾ, ਮੈਂ ਰੱਖ ਲਾਂ। ਇਹ ਤੇ ਹੈ ਵੀ ਪੁੱਤ ਗਰਮ ਲੱਗਣ ਡਿਆ ਵਾ।
ਰੱਖ ਲਓ ਫਿਰ ਆਹੋ। ਤੋਤੋਂ ਲੁਕਾ ਕੇ ਰੱਖਿਓ ਨਾ, ਕੁਛ ਨਹੀਂ ਪਤਾ ਬਾਕੀ।
ਚੱਲ ਮੈਂ ਕੋਈ ਨੀ ਸਾਂਭ ਲੈਣਾ ਵਾ, ਮੈਂ ਹੁਣੇ ਜਿੰਦਰਾ ਮਾਰ ਲੈਣਾ।
ਸਾਂਭ ਲਓ, ਸਾਂਭ ਲਓ।
ਲੈ ਪੁੱਤ, ਇੱਕ ਮਿੰਟ ਮੈਂ ਸਾਫ਼ ਕਰਦਾ ਹਾਂ।
ਭਾਬੀ ਆ।
ਹੋਰ ਸੁਣਾਓ ਭਾਜੀ, ਠੀਕ ਹੈ?
ਹਾਂਜੀ, ਠੀਕ ਠਾਕ ਆ, ਤੁਸੀਂ ਸੁਣਾਓ?
ਚੱਲ ਪੁੱਤ।
ਹਾਂਜੀ।
ਪੁੱਤ, ਪੱਤਾ ਲਿਆਂਦਾ ਵਾ ਤੇ ਉਹ ਬਰਫ ਪਾ ਕੇ ਲਿਆ ਮਿੰਤੀ।
ਠੀਕ ਹੈ।
ਪੁੱਤ, ਤੁਸੀਂ ਇਕੱਲੇ ਆ ਗਏ ਜੇ ਤੇ ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਉਹ ਮੰਮੀ ਉਹਨਾਂ ਨੂੰ ਨਾ ਕੰਮ ਹੀ ਕੋਈ ਤੇ ਉਹਨਾਂ ਜਾਣਾ ਸੀ ਸ਼ਹਿਰ ਤੱਕ, ਨਾਲੇ ਮੈਨੂੰ ਵੀ ਛੁੱਟੀ ਸੀ ਅੱਜ ਤੇ ਮੈਂ ਚੱਲ ਹੋ ਆਉਂਦੇ ਆ। ਕੱਲ ਵੀ ਕਹਿਣ ਡਈ ਸ਼ਹਿਰ ਜਾਣਾ ਵਾ ਤੇ ਇਹਦੇ ਕਰਕੇ ਫਿਰ ਅੱਜ ਆ ਗਏ ਅਸੀਂ।
ਚੱਲ ਚੰਗਾ ਪੁੱਤ, ਜਦੋਂ ਮੁੜ ਕੇ ਆਓਗੇ ਨਾ ਉਦੋਂ ਨਾਲ ਲੈ ਕੇ ਆਇਓ।
ਆ ਲਓ ਭਾਜੀ।
ਮੰਮੀ ਅਸੀਂ ਵੀ ਲੈ ਆਉਣਾ।
ਮੰਮੀ ਉਹਨਾਂ ਨੂੰ ਮਨਾ ਮੈਂ, ਇਹ ਨਹੀਂ ਪੀਂਦੇ ਹੈਗੇ।
ਠੀਕ।
ਹਾਂਜੀ। ਰੁਪਿੰਦਰ, ਤੇਰਾ ਤਾਂ ਪਰਸ ਹੀ ਬੜਾ ਸੋਹਣਾ ਵਾ। ਕਿੱਥੋਂ ਲਿਆਈ?
ਆਹੋ ਭੈਣਾ, ਉਹ ਬੜੀ ਵੱਡੀ ਜੀ ਦੁਕਾਨ ਸੀ ਸ਼ਹਿਰ, ਉੱਥੋਂ ਲੈ ਕੇ ਦਿੱਤਾ ਇਹਨੇ।
ਵੇਖ ਲਓ ਭਾਜੀ ਵੱਲ, ਇੱਥੇ ਤਾਂ ਮੈਨੂੰ ਕੋਈ ਚੀਜ਼ ਵੀ ਨਹੀਂ ਨਸੀਬ ਹੁੰਦੀ।
ਸੋਹਣਾ ਵਾ?
ਮੇਰਾ ਤਾਂ ਜੀ ਕਰਦਾ ਮੈਂ ਹੀ ਰੱਖ ਲਾਂ, ਜਿੰਨਾ ਸੋਹਣਾ ਵਾ।
ਉਹ ਰੱਖ ਲਾ, ਰੱਖ ਲਾ ਭੈਣਾ, ਵੇਖ ਕਿੰਨਾ ਸੋਹਣਾ ਵਾ ਨਾ ਚਿੱਟੇ ਰੰਗ ਦਾ।
ਹੈ ਤੇ ਇੱਕ ਹੋਰ ਲੈ ਆਉਣਾ ਸੀ ਨਾ ਫਿਰ ਮੇਰੇ ਵਾਸਤੇ ਵੀ।
ਉਹ ਤੂੰ ਇਹੋ ਰੱਖ ਲਾ, ਕੋਈ ਨੀ ਦੇ ਦਾਂ।
ਕੋਈ ਨਹੀਂ ਭਾਬੀ ਜੀ, ਰੱਖ ਲਓ ਤੁਸੀਂ ਪਰਸ ਹੀ ਆ।
ਵੇਖ ਲਓ ਭਾਜੀ ਕਿੰਨੇ ਚੰਗੇ। ਏਦਾਂ ਕਰਨੀ, ਹੁਣ ਫਿਰ ਮੈਂ ਰੱਖ ਹੀ ਲੈਣੀ ਆ।
ਅੱਛਾ ਰੱਖ ਲੈ ਬਾਬਾ, ਨਾਲੇ ਚਾਹ ਪਾਣੀ ਲਿਆ।
ਲਿਆ ਦੇ। ਪਰਸ ਉਹਦਾ ਬੜਾ ਸੋਹਣਾ ਹੈ ਰੁਪਿੰਦਰ ਤੇਰਾ।
ਰੱਖ ਲਾ, ਮੈਂ ਹੋਰ ਲੈ ਆਉਂਗੀ। ਹੋਰ ਲੈ ਦੇ ਚੰਗਾ।
ਕੋਈ ਗੱਲ ਨੀ। ਉਹ ਜੱਗੀ ਕਿਤੇ ਕੰਮ ਧੰਦਾ ਵੇਖਣਾ ਸੀ, ਮਹਿੰਗਾਈ ਬੜੀ ਆ ਗਾੜੀ।
ਆ ਹੁਣ ਪਈ ਓ ਠੰਡ ਕਿਤੇ, ਵਾਵਾ ਬਰਫ ਸੁੱਟੀ ਜਾਂਦਾ ਵਿੱਚ। ਮੰਮੀ ਕਿੰਨਾ ਘਰੋਂ ਲਿਆਂਦੀ ਸੀ?
ਨਹੀਂ ਕੁਛ ਨਾ ਪੁੱਛ ਪੁੱਤ, ਇਹਨੂੰ ਘੱਲਿਆ ਸੀ ਹੱਟੀ, ਮੈਂ ਠੰਡੇ ਦੀ ਬੋਤਲ ਲਿਆ ਤਾਂ ਦੁਕਾਨ ਵਾਲੇ ਮਰ ਜਾਣੇ ਨੇ ਨਿੱਕੀ ਜੀ ਬੋਤਲ ਦਿੱਤੀ, ਆਂਦਾ ਸੌਦਾ ਸਾਰਾ ਖਤਮ ਹੋਇਆ ਵਾ। ਉਹ ਮੈਂ ਮਲੂ ਕੇ ਘਰੋਂ ਜਾ ਕੇ ਤੇ ਬਰਫ ਲਿਆਈ ਮਾਸਾ, ਮੈਂ ਚੱਲ ਤੇਰੇ ਪਿਓ ਦਾ ਵੀ ਸਰ ਜੇਗਾ, ਉਹ ਵੀ ਘੁੱਟ ਪੀ ਲੇਗਾ।
ਉਹ ਸ਼ਾਇਦ ਸ਼ਾਮੀ ਚੱਲੇ ਵੀ ਗੱਲ ਠੀਕ ਵਾ, ਡੈਡੀ ਵੀ ਘੁੱਟ ਪੀ ਲੂ ਕਿਤੇ ਮਸਾ, ਉਹ ਵੀ ਵਿਚਾਰਾ ਧੁੱਪੇ ਕੰਮ ਕਰਦਾ ਰਹਿੰਦਾ ਵਾ। ਆ ਭਾਬੀ ਲੈ ਜਾ ਇਹਨਾਂ ਨੂੰ ਵੀ, ਜਦੋਂ ਮੱਖੀਆਂ ਪੈ ਗਈਆਂ ਫਿਰ ਖਾਣੇ ਆ।
ਨੀ ਰੁਪਿੰਦਰ, ਮੈਨੂੰ ਤਾਂ ਪਰਸ ਵੀ ਨਹੀਂ ਵੇਖਣ ਦਿੱਤਾ ਤੂੰ, ਵੀ ਇਹ ਸੋਹਣਾ ਲੱਗਣ ਡਿਆ।
ਲੈ ਭਾਬੀ, ਤੈਨੂੰ ਤਾਂ ਪਰਸ ਪਾਉਣਾ ਆਉਂਦਾ, ਮੈਂ ਤਾਂ ਹੱਥ 'ਚ ਫੜਿਆ, ਮੈਨੂੰ ਨਹੀਂ ਪਤਾ ਵਿਆਹ ਤਣੀ ਵੀ ਪਾਈ ਦੀ ਆ।
ਮੇਰੀ ਗੱਲ ਸੁਣ, ਇਹੋ ਜਿਹੀਆਂ ਚੀਜ਼ਾਂ ਨਾ ਮੈਨੂੰ ਲੈ ਕੇ ਦੇਈ ਜਾਇਆ ਕਰ। ਮੇਰੇ ਕੋਲ ਤਾਂ ਸੂਟ ਵੀ ਹੈ ਨਹੀਂ, ਤੂੰ ਤਾਂ ਸੂਟ ਵੀ ਬੜਾ ਸੋਹਣਾ ਪਾਇਆ ਨੀ।
ਉਹ ਭੈਣਾ ਇਹੋ ਹੀ ਲੈ ਕੇ ਦਿੰਦੇ ਆ। ਹੁਣ ਜਿਹੜਾ ਮੈਨੂੰ ਇਹ ਨਵਾਂ ਪਰਸ ਲੈ ਕੇ ਦੇਣਗੇ ਨਾ, ਉਹ ਵੇਖੀ ਮੈਂ ਏਦਾਂ ਹੀ ਪਾਇਆ ਕਰਨਾ, ਮੈਨੂੰ ਪਤਾ ਲੱਗ ਗਿਆ ਕਿੱਦਾਂ ਪਾਈਦਾ ਵਾ, ਨਾਲੇ ਹਵੇਲੀ ਪਾ ਕੇ ਲੈ ਕੇ ਜਾਇਆ ਕਰੂੰਗੀ। ਆਹ ਫੜ ਗਲਾਸ ਨਾਲ ਲੈ ਜਾ, ਚਾਹ ਚੂਹ ਬਣਾ ਕੇ ਲਿਆ, ਨਾਲੇ ਕਦੋਂ ਦੇ ਆਪਾਂ ਆਏ ਆ, ਪਰਸੋਂ ਪਾ ਕੇ ਤੁਰੀ ਫਿਰਦੀ ਆ। ਤੂੰ ਵੀ ਬੋਲ ਕੁਝ।
ਮੈਂ ਕੀ ਬੋਲਣਾ, ਤੁਸੀਂ ਜੋ ਕੇ ਬੋਲਣਾ।
ਆ ਬੋਲ ਜਰ, ਗੱਲਬਾਤ ਕਰ ਕੋਈ ਨਾ, ਮੈਂ ਬੈਠਾ ਮੂੰਹ ਬਣਾ ਕੇ।
ਗੱਲਬਾਤ ਮੈਂ ਕਿਹੜਾ ਥਾਣੇ 'ਚ ਬੈਠਾ।
ਚੱਲ ਤੂੰ ਮਾਰ ਆਪਣੇ ਵੀਰ ਨਾਲ ਗੱਲਾਂ ਬਾਤਾਂ, ਮੈਂ ਤੇ ਡੈਡੀ ਨੂੰ ਸੱਦ ਲਿਆਵਾਂ।
ਜੱਗੀ, ਤੂੰ ਸੁਣਾ ਨਾਲੇ ਕੀ ਹਾਲ ਚਾਲ ਵਾ? ਨਾਲੇ ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਤੂੰ ਆਇਆ ਵਾ, ਮੁੜ ਕੇ ਫੇਰਾ ਮਾਰਿਆ ਕਦੀ? ਨਾਲੇ ਸਾਡੀ ਸੜਕ ਦੇ ਉੱਤੇ ਕੋਠੀ ਆ, ਬੰਦਾ ਝੱਟ ਆ ਜਾਂਦਾ ਕਿਤੇ ਫੇਰਾ ਮਾਰ ਜਾਂਦਾ ਵਾ। ਨਾਲੇ ਨਾ ਕੋਠੀ ਦੇ ਉੱਤੇ ਕੋਠੀ ਬਣੀ ਆ ਸਾਡੀ।
ਸਿੱਧੀ ਦੋ ਮੰਜ਼ਲੀ ਕਹਦੇ ਹਨ।
ਉਹ ਮੈਨੂੰ ਨਹੀਂ ਪਤਾ, ਕੋਠੀ ਦੇ ਉੱਤੇ ਕੋਠੀ ਆ।
ਇਦਾਂ ਕਰਨੀ, ਇਹਦੇ ਪਿਓ ਵੱਲ ਬਾਅਦ ਚ ਜਾਂਦੀ ਆ, ਪਹਿਲਾਂ ਵੇਖਾਂ ਕਿਤੇ ਸ਼ਦੈਣ ਇਹ ਨਾ ਹੋਏ ਜਿਹੜਾ ਸਮਾਨ ਲਿਆਂਦਾ ਉਹ ਖਾ ਹੀ ਜਾਵੇ। ਚੱਲ ਬਣਾਉਣ ਤੇ ਚਾਹ ਹੀ ਡਈ ਆ, ਇਹਦੇ ਪਿਓ ਨੂੰ ਆਵਾਜ਼ ਮਾਰ ਕੇ ਲਿਆਵਾਂ। ਕਿੰਨਾ ਚਿਰ ਹੋ ਗਿਆ ਆਪਣੇ ਆਪ ਕਿਤੇ ਆਇਆ ਹੀ ਨਹੀਂਗਾ। ਤੁਹਾਨੂੰ ਪਤਾ ਤਾਂ ਹੈਗਾ ਵੀ ਕੁੜੀ ਨੇ ਆਉਣਾ ਸੀ, ਤੁਸੀਂ ਆਣ ਕੇ ਹਵੇਲੀ ਬਹਿ ਗਏ ਜੇ ਕੰਮ ਕਰਨ।
ਆ ਗਏ ਪ੍ਰਾਹੁਣੇ?
ਆ ਗਏ ਨੇ, ਆਜੋ ਹੁਣ।
ਚਲ ਆ ਜਾਣਾ ਮੈਂ, ਚੱਲ ਵਿਚਾਰੀਆਂ ਭੁੱਖੀਆਂ ਰਹਿਣਗੀਆਂ ਨਾ, ਢੇਰੀ ਪਾ ਦਿੰਦਾ ਵਾਂ।
ਕੋਈ ਗੱਲ ਨਹੀਂ, ਠਹਿਰ ਕੇ ਮਾਸਾ ਪੈ ਜਾਣਗੇ।
ਨਾਲੇ ਮੈਨੂੰ ਕਿਹੜਾ ਪਤਾ ਸੀ, ਆ ਤੂੰ ਦੱਸਿਆ ਤਾਂ ਹੁਣ ਮੈਨੂੰ ਪਤਾ ਲੱਗਾ ਵਾ ਕਿ ਆ ਗਏ।
ਆਪਣੇ ਆਪ ਵੀ ਧਿਆਨ ਰੱਖਿਆ ਕਰੋ ਨਾ।
ਉਹ ਚੱਲ ਐਵੇਂ ਨਾ ਬਹਿਸਦੀ ਰਿਹਾ ਕਰ।